ਅ, ਹਾਂਜੀ ਦੋਸਤੋ, ਦੋ ਘਟਨਾਵਾਂ ਸਾਂਝੀਆਂ ਕਰਦੇ ਜਿਹਦੇ ਨਾਲ ਵੇਖੋ ਬੱਚਿਆਂ ਦੀ ਜ਼ਿੰਦਗੀ ਤੇ ਦੋ ਬੱਚਿਆਂ ਦੀ ਜ਼ਿੰਦਗੀ ਤੇ ਅਚਾਨਕ ਇਫੈਕਟ ਪੈ ਗਿਆ। ਦੁਨੀਆ 'ਚ ਅ, ਬਹੁਤ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ, ਪਰ ਜਿਹੜੀਆਂ ਮੇਰੇ ਸਾਹਮਣੇ ਦੋ ਆਈਆਂ ਲਾਸਟ ਇੱਕ ਦੋ ਦਿਨਾਂ ਦੇ ਵਿੱਚ, ਉਹ ਵੀ ਅਮਰੀਕਾ ਦੇ ਵਿੱਚ, ਇੱਕ ਤਾਂ ਬਿਲਕੁਲ ਸਾਡੇ ਗੁਆਂਢ ਚ ਆਈ ਆ। ਪਹਿਲਾਂ ਆਪਾਂ ਉਹਦੀ ਹੀ ਗੱਲ ਕਰ ਲੈਂਦੇ ਹਾਂ। ਇੱਥੇ ਸਾਡੇ ਲਾਗੇ ਇੱਕ ਸਿਟੀ ਆ ਅ, ਮਨਾਸਸ ਆ, ਉੱਥੇ ਇੱਕ ਨੇਪਾਲੀ ਜਿਹੜੀ ਲੜ- ਲੜਕੀ ਸੀਗੀ, ਔਰਤ ਸੀਗੀ, ਉਹ ਨਾ ਮਿਸ ਹੋ ਗਈ, ਮਤਲਬ ਕਿ ਗਾਇਬ ਹੋ ਗਈ ਇੱਕੋਦਮ ਹੀ। ਉਹ ਗਾਇਬ ਹੋਈ ਤੀਹ ਜੁਲਾਈ ਨੂੰ, ਉਹਦੇ ਘਰ ਵਾਲੇ ਨੇ ਰਿਪੋਰਟ ਲਿਖਾਈ ਪੰਜ ਅਗਸਤ ਨੂੰ। ਉਹ ਵੀ ਕਿਉਂ? ਕਿਉਂਕਿ ਜਿੱਥੇ ਉਹ ਕੰਮ ਤੇ ਜਾਂਦੀ ਸੀ ਨਾ ਕੁੜੀ, ਉਹ ਕੰਮ ਤੇ ਪਹੁੰਚੀ ਨਹੀਂ ਇੱਕ ਦਿਨ ਦੋ ਦਿਨ, ਤੇ ਉਹਨਾਂ ਨੂੰ ਫਿਕਰ ਹੋ ਗਿਆ। ਜਿਹੜੇ ਕੰਮ ਵਾਲੇ ਇੱਥੇ, ਇਹ ਨਹੀਂ ਨਾ ਲੋਕੀ ਕਹਿੰਦੇ ਵੀ ਸਾਨੂੰ ਕੀ, ਕੰਮ ਵਾਲੀਆਂ ਨੂੰ ਫਿਕਰ ਵਾਲੀ ਨਾਲ ਕੁੜੀਆਂ ਕੰਮ ਕਰਦੀਆਂ ਸੀ, ਔਰਤਾਂ। ਉਹਨਾਂ ਨੇ ਜਾ ਕੇ ਪੁੱਛਿਆ ਤੇ ਉਹ ਕਹਿੰਦਾ ਵੀ ਅਹ ਇੱਥੇ ਹੀ ਆ ਸ਼ਾਇਦ ਵੀ ਲਾਗੇ ਕਿਤੇ, ਪਤਾ ਨਹੀਂ ਵੀ ਆ ਜਾਊਗੀ ਕੰਮ ਤੇ। ਉਹ ਜਦੋਂ ਨਹੀਂ ਆਈ, ਫਿਰ ਉਹ ਗਈਆਂ, ਫਿਰ ਉਹਨੇ ਪੰਜ ਤਰੀਕ ਨੂੰ ਡਰਦੇ ਨੇ ਆਪਣੇ ਕੋਲੋਂ ਫਿਰ ਉਹਨੇ ਰਿਪੋਰਟ ਲਿਖਾਈ ਵੀ ਮੈਨੂੰ ਨਹੀਂ ਪਤਾ ਵੀ ਘਰੋਂ ਸੈਰ ਕਰਨ ਗਈ ਸੀ ਤੇ ਆਈ ਨਹੀਂ। ਬਾਅਦ ਚ ਉਹ ਬੰਦਾ ਮੁੱਕਰਦਾ ਗਿਆ ਕਦੀ ਆ, ਤੁਸੀਂ ਵੇਖੋ ਵੀਡੀਓ ਨਾਲ ਨਾਲ ਚੱਲਣ ਡਈ ਆ, ਵੀ ਬੜਾ ਨਾਰਮਲ ਜਿਹਾ ਹੋ ਕੇ ਇੰਟਰਵਿਊ ਵੀ ਦਿੰਦਾ ਰਿਹਾ ਵੀ ਅੱਛਾ ਮੈਨੂੰ ਪਤਾ ਨਹੀਂ ਕਿੱਥੇ ਆ, ਮੈਂ ਮਿਸ ਕਰ ਰਿਹਾ, ਮੇਰਾ ਬੱਚਾ ਵੀ ਮਿਸ ਕਰ ਰਿਹਾ, ਛੋਟੀ ਜਿਹੀ ਬੱਚੀ ਉਹਨਾਂ ਦੀ ਇੱਕ। ਤੇ ਪਰ ਜਿਹੜੇ ਉਹਦੇ ਕੋ ਵਰਕਰ ਸੀਗੇ, ਆਸੇ-ਪਾਸੇ ਲੋਕ ਰਹਿੰਦੇ ਸੀ, ਨੇਪਾਲੀ ਕਮਿਊਨਿਟੀ ਸੀਗੀ, ਗੋਰੇ ਸੀਗੇ, ਕਾਲੇ ਸੀਗੇ, ਸਪੈਨਿਸ਼ ਸੀਗੇ, ਉਹਨਾਂ ਨੇ ਕਿਹਾ ਵੀ ਇਸ ਬੰਦੇ ਦੇ ਵਿੱਚ ਖੋਟ ਆ, ਇਹ ਜਿਹੜੇ ਹਿਸਾਬ ਨਾਲ ਇਹਨੂੰ ਤਾਂ ਟੈਨਸ਼ਨ ਹੀ ਆਣੀ ਵੀ ਇਹਦੀ ਘਰ ਵਾਲੀ ਇਹ ਗੁੰਮ ਹੋ ਗਈ ਤੇ ਇਹਨੂੰ ਤੇ ਇਹਦੇ ਰਾ- ਇਹਨੂੰ ਹਵਾ ਹਾਵ ਭਾਵ ਹੀ ਨਹੀਂ ਦੀਂਹਦੇ ਤੇ ਕੋਈ। ਖੈਰ, ਅੱਜ ਜਾ ਕੇ ਤੁਸੀਂ ਆ ਵੇਖੋ ਵੀਡੀਓ ਦੇ ਵਿੱਚ ਵੇਖੋਗੇ ਕਿ ਇਹਨੂੰ ਪ- ਬੰਦੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੱਜ ਇਹਨੂੰ। ਫਿਰ ਇਹਦੀ ਘਰ ਦੇ ਵਿੱਚ ਐਫ ਬੀ ਆਈ ਨੇ ਛਾਣਬੀਨ ਵੀ ਕੀਤੀ ਆ, ਫਿੰਗਰਪ੍ਰਿੰਟ ਜਾਂ ਜੋ ਵੀ ਫੋਰੈਂਸਿਕ ਆ ਉਹ ਲੈ ਜਾਊਗਾ। ਪਰ ਦੁੱਖ ਦੀ ਗੱਲ ਵੇਖੋ ਉਹਦੇ ਵਿੱਚ ਇਹ ਵੀ ਆ ਕਿ ਆਹ ਨਾਲ ਤੁਸੀਂ ਵੀਡੀਓ 'ਚ ਵੇਖੋਗੇ ਕਿ ਛੋਟੀ ਬੱਚੀ ਨੂੰ ਮਾਂ ਦਾ ਪਤਾ ਨਹੀਂਗਾ, ਪਿਓ ਨੂੰ ਪੁਲਿਸ ਲੈ ਗਈ ਤੇ ਇਹਨੂੰ ਜਿਹੜੇ ਆ ਸੋਸ਼ਲ ਸਰਵਿਸ ਵਾਲੇ ਲੈ ਗਏ ਆ। ਸੋਸ਼ਲ ਸਰਵਿਸ ਵਾਲੇ ਹੁੰਦੇ ਆ ਜਿਨ੍ਹਾਂ ਜੇ ਕਿਤੇ ਮਾਂ-ਬਾਪ ਕੋਈ ਕਿਸੇ ਦਾ ਨਹੀਂ ਰਹਿੰਦਾ ਜਾਂ ਮਾਂ-ਬਾਪ ਕੋਈ ਬੱਚਿਆਂ ਤੇ ਜ਼ੁਲਮ ਕਰਦੇ ਜਾਂ ਉਹਨਾਂ ਨੂੰ ਲੱਗਦਾ ਕਿ ਠੀਕ ਦੇਖਭਾਲ ਨਹੀਂ ਕਰ ਰਹੇ, ਤੇ ਇਹ ਲੈ ਜਾਂਦੇ, ਬੱਚਿਆਂ ਦੀ ਸਾਰੀ ਦੇਖਭਾਲ ਇਹ ਕਰਦੇ ਆ। ਪਰ ਉਹ ਛੋਟੀ ਬੱਚੀ ਨੂੰ ਪਤਾ ਵੀ ਨਹੀਂ ਹੋਣਾ ਕਿ ਕੀ ਉਹਦੇ ਨਾਲ ਵਾਪਰ ਗਿਆ, ਕਿ ਉਹਦੀ ਮਾਂ ਨਾਲ ਕੀ ਵਾਪਰ ਗਿਆ, ਕਿਉਂਕਿ ਬਹੁਤ ਜ਼ਿਆਦਾ ਛੋਟੀ ਉਮਰ ਆ, ਉਹਨੂੰ ਤੇ ਪਤਾ ਵੀ ਨਹੀਂ ਲੱਗਣਾ ਕਿ ਕੀ ਕੀ ਭਾਣਾ ਵਰਤਿਆ। ਪਰ ਇਸ ਜਿਹੜਾ ਉਹਦਾ ਹਸਬੈਂਡ ਆ, ਇੱਥੇ ਪੂਰਾ ਸ਼ੱਕ ਕੀਤਾ ਜਾਂਦਾ ਕਿ ਸ਼ਾਇਦ ਇਹਨੇ ਨੇ ਜਨਾਨੀ ਨੂੰ ਮਾਰ ਕੇ ਤੇ ਉਹਦੀ ਜਿਹੜੀ ਲਾਸ਼ ਆ ਉਹ ਰਫਾ ਦਫਾ ਕਰਤੀ ਆ। ਪਰ ਗੱਲ ਆਪਾਂ ਕਰਦੇ ਹਾਂ ਬੱਚੇ ਦੀ ਕਿ ਬੱਚੇ ਨੂੰ ਵੇਖੋ ਕਿ ਸੋਸ਼ਲ ਸਰਵਿਸ ਵਾਲੇ ਲੈ ਗਏ, ਜਿਹੜੀ ਬਹੁਤ ਹੀ ਇੱਕ ਕੋਈ ਚੰਗੀ ਗੱਲ ਨਹੀਂ ਹੁੰਦੀ। ਸੋਸ਼ਲ ਸਰਵਿਸ ਵਾਲੇ ਏਡੀ ਮਾੜੀ ਬੱਚੇ ਦੀ ਦੇਖਭਾਲ ਨਹੀਂ ਕਰਦੇ, ਪਰ ਬਿਨਾਂ ਮਾਂ-ਬਾਪ ਤੋਂ ਜਿਹੜਾ ਵਾ ਉਹ ਇੱਕਦਮ ਹੀ ਇਦਾਂ ਹੋ ਜਾਣਾ ਤੇ।
ਬੱਚੇ ਨੂੰ ਵੀ ਬੜਾ ਟਰੋਮਾ ਪਹੁੰਚਦਾ। ਦੂਸਰੀ ਘਟਨਾ ਕਰਦੇ ਹਾਂ ਗੱਲ ਟੈਕਸਸ ਦੀ। ਇਹ ਮੈਂ ਗੱਲਾਂ ਇਸ ਕਰਕੇ ਕਰਨਾ ਕਿਉਂਕਿ ਆਪਾਂ ਸਾਰੇ ਬੱਚਿਆਂ ਵਾਲੇ ਤੇ ਤੁਹਾਡੇ ਨਾ ਇਹ ਗੱਲਾਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਵਾ, ਤੁਹਾਡੇ ਦਿਲਾਂ ਤੇ ਜਾ ਲੱਗਦੀਆਂ ਵਾ। ਦੂਸਰੀ ਗੱਲ ਆਪਾਂ ਕਰਦੇ ਹਾਂ ਕਿ ਟੈਕਸਸ ਦੇ ਵਿੱਚ ਇੱਕ ਬੱਚੀ ਆ, ਉਹਨੇ ਹਾਈ ਸਕੂਲ ਕੀਤਾ ਤੇ ਕਾਲਜ ਜਾਣਾ ਸੀਗਾ। ਕੱਲ੍ਹ ਉਹਦਾ ਸ਼ਾਇਦ ਅੱਜ ਉਹਦਾ ਕਾਲਜ ਦਾ ਪਹਿਲਾ ਦਿਨ ਹੋਣਾ ਸੀ। ਕੱਲ੍ਹ ਉਹਦੇ ਮਾਂ-ਬਾਪ ਉਹਨੂੰ ਛੱਡਣ ਜਾ ਰਹੇ ਸੀ ਤੇ ਛੱਡਣ ਜਾ ਰਹੇ ਨੇ ਉਹਨੂੰ, ਆਪਣੀ ਲਾਈਨ ਦੇ ਵਿੱਚ ਜਾ ਰਹੇ ਨੇ। ਟੈਕਸਸ ਦੇ ਵਿੱਚ ਚਾਰ ਲਾਈਨਾਂ ਇੱਧਰ ਨੇ, ਚਾਰ ਇੱਧਰ ਨੇ, ਸਿੱਧਾ ਜਾ ਰਹੇ ਨੇ। ਹੁਣ ਵੇਖੋ, ਦੂਜੇ ਪਾਸਿਓਂ ਇੱਕ ਐਸਕਾਲੇਡ ਸੀਗਾ ਜਿਹੜਾ ਕਾਫੀ ਸਪੀਡ 'ਚ ਜਾ ਰਿਹਾ ਸੀ, ਉਧਰਲੇ ਬੰਦਿਆਂ ਨੇ ਦੱਸਿਆ, ਉਹਦਾ ਅਗਲਾ ਟਾਇਰ ਪਾੜ ਗਿਆ। ਅਗਲਾ ਟਾਇਰ ਪਾਟਣ ਦੇ ਨਾਲ ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਹੋਈ, ਉਹ ਸਾਰਾ ਲਾਈਨਾਂ ਪਰਲੇ ਪਾਸੇ ਦੀਆਂ ਕ੍ਰਾਸ ਕਰਕੇ ਐਸ ਪਾਸੇ ਆ ਗਿਆ, ਇਹਨਾਂ ਦੀ ਗੱਡੀ 'ਚ ਸਿੱਧਾ ਜਾ ਵੱਜਾ। ਨਾ ਤੇ ਐਸਕਾਲੇਡ ਵਾਲੇ ਦੋਵੇਂ ਬੰਦੇ ਬਚੇ ਤੇ ਨਾ ਹੀ ਇਹ ਮਾਂ-ਬਾਪ ਤੇ ਉਹਨਾਂ ਦੀ ਜਿਹੜੀ ਬੇਟੀ ਸੀਗੀ, ਇਹ ਵੀ ਤਿੰਨੇ ਵਿਚਾਰੇ ਮੌਕੇ ਤੇ ਪੂਰੇ ਹੋ ਗਏ। ਪਰ ਜਿਹੜੀ ਹੋਰ ਦੁੱਖ ਦੀ ਗੱਲ ਆ, ਮਗਰ ਇੱਕ ਚੌਦਾਂ ਸਾਲ ਦਾ ਇਕੱਲਾ ਬੱਚਾ ਬਚ ਗਿਆ, ਜਿਹੜਾ ਉਹਨੇ ਵਿਚਾਰੇ ਨੇ ਅੱਠਵੀਂ ਤੋਂ ਇਸ ਸਾਲ ਨੌਵੀਂ 'ਚ ਜਾਣਾ ਸੀ, ਉਹਦਾ ਪਹਿਲਾ ਦਿਨ ਸੀ, ਤਾਂ ਕਰਕੇ ਉਹ ਨਾਲ ਨਹੀਂ ਸੀ ਆਇਆ, ਉਹ ਇਕੱਲਾ ਰਹਿ ਗਿਆ। ਮਤਲਬ ਕਿ ਉਹਦਾ ਮਾਂ-ਬਾਪ ਵੀ ਖਤਮ ਹੋ ਗਏ ਤੇ ਭੈਣ ਵੀ ਉਹਦੀ ਖਤਮ ਹੋ ਗਈ। ਸੋ ਇਹੋ ਜਿਹੀ ਸਿਚੁਏਸ਼ਨ ਸੁਣ ਕੇ ਕਈ ਵਾਰੀ ਬੜਾ ਦਿਲ ਨੂੰ ਦੁੱਖ ਲੱਗਦਾ ਕਿ ਯਾਰ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਪਰ ਉਹ ਜਿੱਦਾਂ ਕਹਿ ਦਿੰਦੇ ਵੀ ਕਈ ਵਾਰੀ ਚੀਜ਼ਾਂ ਲਿਖੀਆਂ ਹੀ ਇੱਦਾਂ ਹੁੰਦੀਆਂ ਵੀ ਹੁਣ ਅਗਲੇ ਇਹ ਤੇ ਆਪਣੀ ਲਾਈਨ 'ਚ ਜਾ ਰਿਹਾ ਸੀ, ਉਧਰੋਂ ਗੱਡੀ ਆ ਕੇ ਸਿਰਫ ਇਹਨਾਂ 'ਚ ਹੀ ਵੱਜੀ, ਕਿਤੇ ਹੋਰ ਨਹੀਂ ਵੱਜੀ, ਇਹਨਾਂ 'ਚ ਆ ਕੇ ਵੱਜੀ ਬਸ। ਨਾਲ ਦੀ ਨਾਲ ਹੀ ਜਿੱਦਾਂ ਮੈਂ ਆਪਾਂ ਇੱਕ ਅੱਗੇ ਵੀ ਇੱਕ ਬੇਟੀ ਦੀ ਸਾਂਝੀ ਕੀਤੀ ਸੀ ਕੈਲੀਫੋਰਨੀਆ ਵਾਲੀ ਦੀ, ਕੱਲ੍ਹ ਕੈਨੇਡਾ ਕੈਨੇਡਾ ਵਾਲੀ ਦੀ ਇੱਕ ਦੀ ਸਾਂਝੀ ਕੀਤੀ ਹੈ। ਬੱਚੀ ਉਹ ਵੀ ਅਠਾਰਾਂ ਕਿ ਉੱਨੀ ਸਾਲ ਦੀ ਸੀਗੀ, ਪਿਛਲੇ ਸਾਲ ਹੀ ਕੈਨੇਡਾ ਆਈ ਸੀਗੀ। ਚੰਗੀ ਭਲੀ ਉਹ ਗੱਲਬਾਤ ਕਰਦੀ ਤੇ ਘੰਟੇ ਬਾਅਦ ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ ਆਟਾਵਾ ਕੈਨੇਡਾ 'ਚ। ਇੱਦਾਂ ਹੀ ਇੱਕ ਹੋਰ ਛੋਟੇ ਬੱਚੇ ਦੀ ਪਾਈ ਅੱਜ ਕਿਸੇ ਹੋਰ ਵੀਰ ਨੇ, ਉਹ ਵੀ ਕੈਨੇਡਾ ਦਾ ਸੀ, ਉਹਦਾ ਵੀ ਸ਼ਾਇਦ ਹਾਰਟ ਅਟੈਕ ਹੋ ਗਿਆ ਉਹਨੂੰ ਕਿ ਕੀ। ਸੋ ਕਈ ਵਾਰੀ ਵੇਖੋ ਪਤਾ ਨਹੀਂ ਲੱਗਦਾ ਕਿ ਜ਼ਿੰਦਗੀ ਦਾ ਵੀ ਕਿਹੜੇ ਟਾਈਮ 'ਤੇ ਕਿਹੜੀ ਗੱਲ ਹੋ ਜਾਣੀ ਆ, ਪਰ ਬੱਚਿਆਂ ਦੀ ਜਦੋਂ ਆਪਾਂ ਗੱਲ ਸੁਣਦੇ ਹਾਂ ਤੇ ਬੜਾ ਉਹਦਾ ਇੱਦਾਂ ਦੁੱਖ ਲੱਗਦਾ। ਤੇ ਪਰ ਆਹ ਮਨਾਸਸ ਵਾਲਾ ਬੰਦਾ ਤੇ ਜਿਹੜਾ ਵਾ ਇਹ ਪੱਕਾ।